ਸ੍ਰੀ ਗਾਥੀ ਗੁਰੂ ਸਤ ਜੀ ਸੋਰਠ ਮਹਲਾ ਪੰਜਵਾ ਗੁਰੂ ਰਹਿ ਕਿਰਪਾਤਾਰੀ ਪ੍ਰਭੂਰੀ ਲੋਚ ਹਮਾਰੀ ਕ੍ਰਿਸ਼ਨਾਨ ਗ੍ਰਹ ਆਏ ਆਨੰਦ ਮੰਗਲ ਸੁਖ ਪਾਈ ਗੁਰੂ ਪੂਰੀ ਲੋਜ ਹਮਾਰੀ ਕ੍ਰਿਸ਼ਨਾਨ ਗ੍ਰਹ ਆਏ ਹਨਦ ਮੰਗਲ ਸੁਖਤਾਏ ਸਰਦ ਹੋ ਰਾਮ ਨਾਮ ਮਿਸਤਰੀਏ ਉਠਤ ਬੈਠਤ ਹਰ ਕਰਦੇ ਆਈਏ ਹਰ ਦਿਨ ਸੋਕ੍ਰਿਤ ਕਰਿਐ ਰਹਾਓ ਸਰਦ ਕਰਮ ਰਗ ਧਰਮ ਕੀ ਪੌੜੀ ਕੋ ਬੜ ਭਾਗੀ ਪਾਏ ਕੋਟ ਜਨਮ ਕੇ ਤਿਲ ਵਿਖਣਾ ਸੇ ਹਰ ਚਰਣੀ ਚਿਤ ਲਾਏ ਉਸ ਤੱਕ ਕਰਹੁ ਸਦਾ ਬ੍ਰह्म ਆਪਣੇ ਜਿਨ ਬੁਰੀ ਕਲ ਰੱਖੀ ਜੀ ਅਜੰਤ ਸਭ ਭਏ ਬਗਤਰਾ ਸਤਿਗੁਰ ਕੀ ਸਤਿ ਸਾਖੀ ਬੇਗ ਰਮ ਨਾਸਨ ਸਤਗੁਰ ਨਾਮ ਜਪਾਇਆ ਖੋਏ ਪਾਪ ਭਏ ਸਰਪਵਨ ਜਨਮਾਨਕ ਸੁਖ ਕਰ ਆਇਆ ਬੇਗਨ ਮੇ ਨਾਸਨ ਸਭ ਦੁਖ ਨਾਸਨ ਸਤਗੁਰ ਨਾਮ ਜਪਾਇਆ ਖੋਏ ਪਾਪ ਭਏ ਸਰਪਵਨ ਜਨਮਾਨਕ ਸੁਖ ਕਰ ਆਇਆ ਵਾਹਿਗੁਰੂ ਜੀ ਕਾ ਖਾਲਸਾ vai em